ਚੇਅਰਮੈਨ ਸਾਹਿਬ, ਮੇਨ ਬਾਜ਼ਾਰ ਵੀ ਸਾਡੇ ਬੜੀ ਖਰਾਬ ਹੈ, ਮੇਨ ਵੀ ਸੇਵਾ ਕਰਦੇ ਆ।
ਆਓ।
ਜਿਹੜੀ ਗੱਲ ਸੱਚ ਹੈ।
Welcome. Reporter ਇੱਥੇ ਬਹਾ ਲਓ ਆਪਣਾ ਨਾ।
ਪ੍ਰਦੀਪ ਜੀ ਲੱਸੀ ਵਾਲੇ ਮਸ਼ਹੂਰ ਹੈ ਸ਼ਹਿਰ 'ਚ।
ਇਹ ਆਏ ਆ ਮੇਰੇ ਕੋਲੇ।
ਹਾਂ, ਆਪਾਂ ਗਏ ਤੁਹਾਨੂੰ ਆਏ ਸੀ। ਤੇ ਬਾਜ਼ਾਰ ਕਿਹੜਾ ਲਾਈ ਰੱਖਿਆ ਕਰੋ।
ਪ੍ਰੈਸ ਰਿਪੋਰਟਰਾਂ ਨੂੰ ਨਾ ਬਿਠਾ ਕੇ ਆਰਾਮ ਨਾਲ ਇੱਥੇ ਸਾਰਿਆਂ ਨੂੰ ਚਾਹ।
ਪਿੱਛੇ ਹੋ ਜਾਓ ਥੋੜਾ ਜਿਹਾ ਤੁਸੀਂ। ਲੇਡੀਜ਼ ਤੋਂ ਕਰਾਉਣਾ ਸੀਗਾ ਉਹਨਾਂ ਨੇ।
ਪਰਦਾ ਫੜ ਲਓ ਥੋੜਾ ਜਿਹਾ ਜੀ, ਸਾਈਡ ਤੋਂ ਬੜਾ ਪੂਰਾ ਥੱਲੋਂ ਫੜ।
ਥੱਲੋਂ ਜੀ, ਥੱਲੋਂ, ਥੱਲੋਂ, ਥੱਲੋਂ ਜੀ, ਹਾਂ।
ਇੱਧਰ ਦੇਖ ਲਓ ਜੀ ਸਾਰੇ ਇੱਕ ਵਾਰੀ।
ਲਓ ਜੀ।
ਇੱਥੇ ਕਰ ਲਈਏ ਬਾਈ ਤਾਂ। ਸਫਾਈ ਕਰਵਾ ਕੇ ਤਾਂ
ਬੋਲੋ ਤਾਂ
ਅਸੀਂ ਚੱਲੀਏ ਨਾ।
ਤੁਸੀਂ ਜਾਓ। ਜਾਣ ਜਾਣ ਕੇ ਹਾਂ, ਹੁਣ ਠੀਕ ਆ।
ਬਸ ਮਿੱਟੀ ਬਾਹਰ ਕੱਢ ਦੂੰਗਾ। ਉਧਰ ਅੰਕਲ।
ਚਲੋ, ਓਕੇ ਜੀ।
ਬਸ ਆਵੇ ਜੀ, ਇਹੀ ਆ ਚੇਅਰਮੈਨ ਸਾਡੇ।
ਇੱਧਰ ਦੇਖੋ, ਬੜਾ ਪਤਾ ਵੀ ਲੱਗੇ।
ਲਓ ਜੀ।
ਅੱਜ ਬਾਬਾ ਜਸਪਾਲ ਸਿੰਘ, ਜੁਆਇੰਟ ਸੈਕਟਰੀ ਐਸਸੀ ਪੰਜਾਬ। ਅੱਜ ਬਹੁਤ ਖੁਸ਼ ਕਿਸਮਤ ਵਾਲੀ ਗੱਲ ਆ ਕਿ ਅੱਜ ਇੰਪਰੂਵਮੈਂਟ ਟਰੱਸਟ ਦੀ ਜੋ ਕਿ ਆਪਣਾ ਚਾਰ ਦੀਵਾਰੀ ਦੀ ਆਪਣਾ ਅੱਜ ਉਦਘਾਟਨ ਕੀਤਾ। ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਸਾਡੇ ਮੁੱਖ ਮੰਤਰੀ ਜੀ, ਗਗਨਦੀਪ ਸਿੰਘ ਧਾਲੀਵਾਲ ਚੇਅਰਮੈਨ, ਜਿਨ੍ਹਾਂ ਨੇ ਕਿ ਸਾਡੇ ਪੁਰਾਣੇ ਮੈਂਬਰਾਂ ਨੂੰ, ਜਿਨ੍ਹਾਂ ਨੇ ਕਿ ਪਾਰਟੀ ਨੂੰ ਖੜਾ ਕੀਤਾ ਸੀ, ਉਹਨਾਂ ਨੂੰ ਯਾਦ ਕੀਤਾ, ਉਹਨਾਂ ਤੋਂ ਇਹ ਉਦਘਾਟਨ ਕਰਵਾਇਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਆਮ ਆਦਮੀ ਪਾਰਟੀ ਦੇ ਫਾਊਂਡੇਸ਼ਨ ਮੈਂਬਰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਇਹ ਸਭ ਵੇਖ ਕੇ ਕਿ ਸਾਡੇ ਹੋਣਹਾਰ ਜਿਹੜੇ ਇੱਥੋਂ ਦੇ ਸਰਦਾਰ ਗਗਨਦੀਪ ਸਿੰਘ ਧਾਲੀਵਾਲ ਜੀ ਹਨ, ਇਹ ਹਰ ਇੱਕ ਕੰਮ ਦੇ ਵਿੱਚ ਆਪਣਾ ਯੋਗਦਾਨ, ਆਪਣਾ ਇੰਟਰਸਟ ਦਿਖਾ ਰਹੇ ਹਨ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਇਹਨਾਂ ਪ੍ਰਤੀ ਔਰ ਪਰਮਾਤਮਾ ਕਰੇ ਇਹਨਾਂ ਦੀ ਹਰ ਇੱਕ ਇੱਛਾ ਜਿਹੜੀ ਹੈ ਉਹ ਪੂਰੀ ਹੋਏ। ਭਗਵੰਤ ਮਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਕੇਜਰੀਵਾਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਲਾਲਾ ਲਾਜਪਤ ਰਾਏ ਸਕੀਮ ਹੈ, ਜਿਸ ਦੀ ਚਾਰ ਦੀਵਾਰੀ ਲਗਭਗ 75 ਲੱਖ ਰੁਪਏ ਦੀ ਲਾਗਤ ਨਾਲ ਇੰਪਰੂਵਮੈਂਟ ਟਰੱਸਟ ਕਰਨ ਜਾ ਰਿਹਾ ਔਰ ਇਹ ਬਿਲਕੁਲ ਪੌਸ਼ ਏਰੀਆ, ਵਧੀਆ ਕਲੋਨੀ ਆ, ਜਿਸ ਦੀ ਚਾਰ ਦੀਵਾਰੀ ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵਾਸਤੇ ਸਰਕਾਰ ਨੂੰ ਭੇਜਾਂਗੇ ਤੇ ਇਹ ਜਿਹੜੀ ਹੈਗੀ ਆ ਕਮਰਸ਼ੀਅਲ ਕਲੋਨੀ ਲੋਕਾਂ ਦੇ ਸਪੁਰਦ ਕਰਾਂਗੇ। ਲਗਭਗ 75 ਲੱਖ ਰੁਪਏ ਦੀ ਲਾਗਤ ਨਾਲ ਇਹਦੀ ਚਾਰ ਦੀਵਾਰੀ ਹੋਣੀ ਹੈ ਔਰ ਮੇਰੀ ਖੁਸ਼ਕਿਸਮਤੀ ਹੈ ਕਿ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰ ਸਾਡੇ ਬਾਬਾ ਜੀ ਜਸਪਾਲ ਸਿੰਘ ਜੀ, ਅੰਕਲ ਬਲਦੇਵ ਸਿੰਘ ਹੋਰੀ ਔਰ ਇਹ ਸਾਰੀ ਟੀਮ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਕਰਕੇ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਹੈ, ਜਿਨ੍ਹਾਂ ਕਰਕੇ ਅਸੀਂ ਅੱਜ ਚੇਅਰਮੈਨੀਆਂ ਦਾ ਆਨੰਦ ਮਾਣ ਰਹੇ ਹਾਂ, ਜਿਨ੍ਹਾਂ ਕਰਕੇ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਇਹਨਾਂ ਸਾਰੇ ਵਰਕਰਾਂ ਨੇ ਅੱਜ ਰਲ ਕੇ ਇਸ ਦਾ ਜਿਹੜਾ ਉਦਘਾਟਨ ਕੀਤਾ ਜੀ। ਬਿਲਕੁਲ ਜੀ, ਉਹ ਡਿਸਪਿਊਟ ਖਤਮ ਹੋ ਗਏ ਆ। ਹੁਣ ਅਸੀਂ ਚਾਰ ਦੀਵਾਰੀ ਕਰਾਂਗੇ, ਉਹਦੇ 'ਚ ਸਾਨੂੰ ਵੀ ਪਤਾ ਲੱਗ ਜੂਗਾ ਵੀ ਸਾਡੀ ਮਾਲਕੀ ਕਿੰਨੀ ਜਗ੍ਹਾ ਤੇ ਹੈਗੀ ਆ। ਲਗਭਗ 6.25 ਏਕੜ ਜ਼ਮੀਨ ਹੈ। ਫਿਲਹਾਲ ਇਹਦੇ 'ਚ ਕੋਈ ਡਿਸਪਿਊਟ ਨਹੀਂ ਜੀ। ਠੱਡੇ ਵਗੈਰਾ ਇਹਦੀ ਸਾਰੀ ਮਿਣਤੀ ਹੋ ਗਈ ਹੈ ਜੀ। ਇਹ ਚਾਰ ਦੀਵਾਰੀ ਦਾ ਕੰਮ ਅੱਜ ਤੋਂ ਸ਼ੁਰੂ ਹੈ ਜੀ ਔਰ ਬਹੁਤ ਜਲਦ ਜਿਹੜੀ ਹੈਗੀ ਹੈ ਚਾਰ ਦੀਵਾਰੀ ਹੋ ਜੂਗੀ। ਉਸ ਦੇ ਨਾਲ ਹੀ ਇੰਪਰੂਵਮੈਂਟ ਟਰੱਸਟ ਵੱਲੋਂ 15 ਲੱਖ ਰੁਪਏ ਦੀ ਲਾਗਤ ਦੇ ਨਾਲ ਡੀਲਕਸ ਬਾਥਰੂਮ ਜਿਹੜੇ ਹੈਗੇ ਆ ਆਪਣਾ ਬਾਬਾ ਫਰੀਦ ਮਾਰਕੀਟ 'ਚ ਬਣ ਰਹੇ ਆ। 3.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਗ੍ਰੀਨ ਬੈਲਟ ਦਾ ਕੰਮ ਚੱਲ ਰਿਹਾ, ਚਾਰ ਦੀਵਾਰੀ ਦਾ ਕੰਮ ਚੱਲ ਰਿਹਾ। ਉਸ ਦੇ ਨਾਲ ਨਾਲ ਹੀ 50 ਲੱਖ ਰੁਪਏ ਦੀ ਲਾਗਤ ਦੇ ਨਾਲ ਗਿਆਨੀ ਜੈਲ ਸਿੰਘ ਐਵਨਿਊ ਦੇ ਵਿੱਚ ਪ੍ਰੀਮਿਕਸ ਪਾਉਣ ਜਾ ਰਹੇ ਹਾਂ, ਜਿਹਦਾ ਵਰਕ ਆਰਡਰ ਵੀ ਅਸੀਂ ਦੇਤਾ, ਪਰ ਹੁਣ ਮੌਸਮ ਖਰਾਬ ਹੋਣ ਕਰਕੇ ਅਸੀਂ ਜਿਹੜਾ ਪ੍ਰੀਮਿਕਸ ਪਾ ਨਹੀਂ ਰਹੇ। ਔਰ ਆਉਣ ਵਾਲੇ ਦਿਨਾਂ 'ਚ 69 ਏ ਦੇ ਤਹਿਤ ਸ਼ਹਿਰ ਨੂੰ ਖੂਬਸੂਰਤ ਬਣਾਉਣ ਲਈ ਪਲਾਂਟੇਸ਼ਨ ਤੇ ਕੰਮ ਕਰ ਰਹੇ ਹਾਂ। ਹੋਰ ਬਹੁਤ ਕੁਝ ਡਿਵੈਲਪਮੈਂਟ ਵਾਸਤੇ ਤੁਹਾਨੂੰ ਦਿਖੂਗਾ ਵੀ 26 ਦੀ ਸਟਾਰਟਿੰਗ ਦੇ ਵਿੱਚ ਬਹੁਤ ਸਾਰੇ ਉਦਘਾਟਨ ਅਸੀਂ ਕਰਾਂਗੇ।